ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ, ਜਿਸ ਨੂੰ 2005 ਦੇ ਵਿੱਚ ਕੇਂਦਰ ਦੀ ਸਰਕਾਰ ਨੇ ਮਹਾਤਮਾ ਗਾਂਧੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਦਾ ਨਾਮ ਦਿੱਤਾ। ਹੁਣ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੀ ਕੇਂਦਰ ਸਰਕਾਰ, ਜਿਸ ਨੇ ਇਸ ਦਾ ਨਾਮ ਬਦਲ ਕੇ ਵਿਕਸਿਤ ਭਾਰਤ ਜੀ ਰਾਮ ਜੀ ਰੱਖ ਦਿੱਤਾ। ਨਾਮ ਰੱਖਣ ਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਜਿਵੇਂ ਬਹੁਤ ਸਾਰੇ ਲੋਕ ਇਹ ਗੱਲ ਕਰਦੇ ਨੇ ਵੀ ਮਹਾਤਮਾ ਗਾਂਧੀ ਤੇ ਜਾਂ ਜੀ ਰਾਮ ਜੀ ਤੇ ਇਹ ਇਤਰਾਜ਼ ਕਿਉਂ ਹੈ? ਕੋਈ ਇਤਰਾਜ਼ ਨਹੀਂ ਕਿਸੇ ਨੂੰ, ਨਾ ਕੋਈ ਇਤਰਾਜ਼ ਹੈ, ਨਾ ਕੋਈ ਇਤਰਾਜ਼ ਕਰ ਰਿਹਾ ਹੈ। ਹਾਂ, ਇੱਕ ਗੱਲ ਦਾ ਇਤਰਾਜ਼ ਜ਼ਰੂਰ ਹੈ, ਜਿਹੜਾ ਮਹਾਤਮਾ ਗਾਂਧੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ, ਜਿਹੜਾ ਉਹ ਕਾਨੂੰਨ ਬਣਾਇਆ, ਜਿਹੜਾ ਐਕਟ ਬਣਾਇਆ 2005 ਦੇ ਵਿੱਚ, ਉਹਦਾ ਤੇ ਜਿਹੜਾ ਵੀਜੀ ਰਾਮ ਜੀ ਰਾਮ ਜੀ ਬਣਾਇਆ, ਇਹਦੇ ਵਿੱਚ ਫਰਕ ਜ਼ਰੂਰ ਹੈ। ਮਹਾਤਮਾ ਗਾਂਧੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਦੇ ਵਿੱਚ ਮਜ਼ਦੂਰਾਂ ਕੋਲੇ ਇੱਕ ਸਭ ਤੋਂ ਵੱਡੀ ਤਾਕਤ, ਬੁਨਿਆਦੀ ਹੱਕ, ਮਨਰੇਗਾ ਮਜ਼ਦੂਰਾਂ ਦਾ ਸਭ ਤੋਂ ਵੱਡਾ ਇੱਕ ਆਪਦਾ ਰਹਿਣ ਸਹਿਣ ਦਾ ਆਪਣਾ ਕਾਨੂੰਨ, ਆਪਣਾ ਹੱਕ ਸੀ, ਪਰ ਇਸ ਕਾਨੂੰਨ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ। ਇੱਕ ਤਾਂ ਜਿਹੜਾ ਮਨਰੇਗਾ ਮਜ਼ਦੂਰਾਂ ਕੋਲੇ ਬੁਨਿਆਦੀ ਹੱਕ ਇਹ ਸੀ, ਮਨਰੇਗਾ ਮਜ਼ਦੂਰ ਜਦ ਚਾਹੇ, ਜਦੋਂ ਵਿਹਲਾ ਹੈ, ਤਾਂ ਉਹ 15 ਦਿਨ ਪਹਿਲਾਂ ਅਰਜ਼ੀ ਦੇ ਕੇ ਸੰਬੰਧਿਤ ਸਰਪੰਚ ਤੇ ਬੀਡੀਪੀਓ ਤੋਂ ਜਿੰਨੇ ਦਿਨ ਚਾਹੇ, 15 ਦਿਨ, 20 ਦਿਨ, 50 ਦਿਨ, 100 ਦਿਨ ਆਪਦਾ ਕੰਮ ਮੰਗ ਸਕਦਾ ਹੈ। ਪਰ ਜਿਹੜਾ ਹੁਣ ਵੀਜੀ ਰਾਮ ਜੀ ਬਣਾਇਆ ਹੈ, ਇਹਦੇ ਵਿੱਚ ਬਿਲਕੁਲ ਉਲਟ ਹੈ। ਇਹਦੇ ਵਿੱਚ ਮਜ਼ਦੂਰ ਕੋਲੇ ਆਪਦਾ ਹੱਕ ਨਹੀਂ ਰਿਹਾ, ਉਹ ਹੱਕ ਮਜ਼ਦੂਰਾਂ ਤੋਂ ਖੋਹ ਲਿਆ ਹੈ। ਕਹਿਣ ਨੂੰ ਸਰਕਾਰ ਨੇ ਇਹਦੇ ਵਿੱਚ ਕਹਿਤਾ, ਮਜ਼ਦੂਰਾਂ ਨੂੰ ਅਸੀਂ 125 ਦਿਨ ਦਾ ਕੰਮ ਦੇ ਦਿੱਤਾ ਹੈ। ਚੰਗੀ ਗੱਲ ਹੈ, 125 ਦਿਨ ਦਾ ਕੰਮ ਦਿੱਤਾ ਹੈ, ਪਰ ਇਹਦੇ ਨਾਲ ਨਾਲ ਜਿਹੜਾ ਕੋਝਾ ਚਾਲਾਂ ਦੇ ਨਾਲ ਨਾਲ ਇਸ ਹੱਕ ਨੂੰ ਬਿਲਕੁਲ ਖੋਖਲਾ ਕਰਤਾ, ਖਾਲੀ ਕਰਤਾ।
ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਮਨਰੇਗਾ ਮਜ਼ਦੂਰਾਂ ਕੋਲੇ ਜਿਹੜਾ 100 ਦਿਨ ਦੇ ਰੁਜ਼ਗਾਰ ਦੀ ਗਾਰੰਟੀ ਸੀ, ਉਹਦੇ ਵਿੱਚ 90% ਪੈਸੇ ਕੇਂਦਰ ਸਰਕਾਰ ਤੇ 10% ਸੂਬੇ ਪਾਉਂਦੇ। ਪਰ ਹੁਣ ਉਹ ਹੱਕ ਬਿਲਕੁਲ ਉਲਟ ਕਰਤੇ। ਉਹਨੂੰ ਕਹਿ ਦਿੱਤਾ ਵੀ 40% ਇਹਦੇ ਵਿੱਚ ਸੂਬੇ ਪਾਉਣਗੇ ਤੇ 60% ਕੇਂਦਰ ਪਾਊ, ਜਦ ਕਿ ਸੂਬਿਆਂ ਦੀ ਹਾਲਤ ਬਿਲਕੁਲ ਨਾਜ਼ੁਕ ਤੌਰ ਦੇ ਉੱਤੇ ਹੈ। ਸੂਬਿਆਂ ਕੋਲੇ ਦੇਣ ਵਾਸਤੇ ਫੁੱਟੀ ਕੌਡੀ ਵੀ ਨਹੀਂ। ਜੇ ਨਿਗਾਹ ਮਾਰੀਏ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਆਪ ਸਰਕਾਰ ਤੱਕ ਵੀ, ਹਾਲ ਤੱਕ ਮਜ਼ਦੂਰਾਂ ਨੂੰ ਬੇਰੁਜ਼ਗਾਰੀ ਭੱਤੇ ਦਾ ਫੰਡ ਨਹੀਂ ਕਿਤੇ ਦਿੱਤਾ ਗਿਆ। ਨਾ ਕਿਤੇ ਮਜ਼ਦੂਰਾਂ ਨੂੰ ਕੇਂਦਰ ਵੱਲੋਂ 100 ਦਿਨ ਦੇ ਕੰਮ ਦਾ ਕੋਈ ਪ੍ਰੋਜੈਕਟ ਬਣਾ ਕੇ ਕੰਮ ਦਿੱਤਾ ਗਿਆ, ਜਿਹਦੇ ਵਿੱਚ ਜੇ ਔਸਤ ਦੇਖੀਏ ਤਾਂ ਕਿਤੇ ਵੀ ਮਜ਼ਦੂਰਾਂ ਨੂੰ 40 ਦਿਨ, 30 ਦਿਨ, 26 ਦਿਨ, ਇਸ ਤੋਂ ਵੱਧ ਕੰਮ ਨਹੀਂ ਦਿੱਤਾ ਗਿਆ। ਇਹਦੇ ਵਿੱਚ ਕੇਂਦਰ ਸਰਕਾਰ ਇੱਕ ਤਰੀਕੇ ਦੇ ਨਾਲ ਇਸ ਕਾਨੂੰਨ ਦੇ ਰਾਹੀਂ ਇਹ ਮਜ਼ਦੂਰਾਂ ਦੇ ਹੱਕ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੀ ਹੈ। 40% ਸੂਬਿਆਂ ਤੇ ਪਾ ਕੇ, ਖਾਸ ਕਰਕੇ ਪੰਜਾਬ ਵਰਗੇ ਸੂਬੇ ਤੇ ਪਾ ਕੇ, ਜਿਹੜਾ ਸੂਬਾ ਪਹਿਲਾਂ ਆਰਥਿਕਤਾ ਨਾਲ ਤੰਗੀਆਂ ਦੇ ਨਾਲ ਜੂਝ ਰਿਹਾ ਹੈ, ਜਿਹਦੇ ਕੋਲੇ ਦੇਣ ਨੂੰ ਕੌੜੀ ਕੌਡੀ ਵੀ ਨਹੀਂ ਹੈਗੀ, ਤਾਂ ਉਹ ਮਜ਼ਦੂਰਾਂ ਨੂੰ 40% ਪੈਸਾ ਕਿੱਥੋਂ ਦੇਵੇਗਾ, ਕਿੱਥੋਂ ਮਜ਼ਦੂਰਾਂ ਲਈ ਕੰਮ ਤਿਆਰ ਕਰੇਗਾ? ਇਹ ਤੋਂ ਸਿੱਧਾ ਝਲਕ ਪੈ ਰਹੀ ਹੈ ਕਿ ਇਸ ਕਾਨੂੰਨ ਨੂੰ ਬਹੁਤ ਤਰੀਕੇ ਨਾਲ ਖਤਮ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਜਿਹਦੇ ਵਿੱਚ ਸਾਫ਼-ਸਾਫ਼ ਦਿਖ ਰਿਹਾ ਹੈ ਵੀ ਲੋਕ ਧੱਕੇ ਨਾਲ ਕਹਿਣਗੇ ਸਾਨੂੰ ਬੀਜੇਪੀ ਦੀ ਸਰਕਾਰ ਚਾਹੀਦੀ ਹੈ। ਜਿੱਥੇ ਬੀਜੇਪੀ ਦੀ ਸਰਕਾਰ ਹੋ ਉੱਥੇ ਫੰਡ ਜ਼ਿਆਦਾ ਹੋਣਗੇ, ਜਿੱਥੇ ਦੂਜੀਆਂ ਸਰਕਾਰਾਂ ਹੋਣਗੀਆਂ ਉੱਥੇ ਫੰਡ ਨਹੀਂ ਦਿੱਤਾ ਜਾਊ। ਤੇ ਸਾਫ਼ ਦੀਂਹਦਾ ਇਹ ਤਾਨਾਸ਼ਾਹੀ ਦਾ ਰਾਜ ਹੈ ਜਿਹੜਾ ਇਹ ਕੇਂਦਰ ਜਾਣਬੁੱਝ ਕੇ ਅੱਜ ਮਜ਼ਦੂਰਾਂ ਦੇ ਨਾਲ, ਕਦੇ ਕਿਸਾਨਾਂ ਦੇ ਨਾਲ, ਕਦੇ ਵਪਾਰੀਆਂ ਦੇ ਨਾਲ, ਹਰ ਵਰਗ ਦੇ ਨਾਲ ਧੋਖਾ ਕਰ ਰਹੀ ਹੈ। ਸੂਬਿਆਂ ਨੂੰ ਕੰਗਾਲ ਕਰਕੇ, ਸੂਬਿਆਂ ਦੇ ਬਾਹਾਂ ਮਰੋੜ ਕੇ ਇਹਨੂੰ ਖਤਮ ਕਰਨਾ ਚਾਹੁੰਦੀ ਹੈ। ਸਾਰੇ ਮਜ਼ਦੂਰਾਂ ਨੂੰ, ਸਾਰੇ ਹੀ ਮਨਰੇਗਾ ਮਜ਼ਦੂਰਾਂ ਨੂੰ, ਪੰਜਾਬ ਹਿੰਦੁਸਤਾਨ ਦੇ ਮਜ਼ਦੂਰਾਂ ਨੂੰ, ਸਾਰਿਆਂ ਨੂੰ ਅਪੀਲ, ਬੇਨਤੀ ਹੈ, ਆਓ ਇਕੱਠੇ ਹੋ ਕੇ ਕੇਂਦਰ ਦੀਆਂ ਕੋਝੀਆਂ ਚਾਲਾਂ ਦੇ ਮੁਤਾਬਕ ਇਕੱਠੇ ਹੋ ਕੇ, ਇਕਜੁੱਟ ਹੋ ਕੇ ਆਵਾਜ਼ ਬੁਲੰਦ ਕਰੀਏ, ਇਕੱਠੇ ਹੋ ਕੇ ਲੜੀਏ। ਜੇ ਮਨਰੇਗਾ ਵਰਗੀ ਮਹੱਤਵਪੂਰਨ ਕਾਨੂੰਨ ਨੂੰ ਬਚਾਉਣਾ ਹੈ ਤਾਂ ਸਾਨੂੰ ਘਰਾਂ ਚੋਂ ਨਿਕਲ ਕੇ ਇਹਦੇ ਖਿਲਾਫ ਲੜਨਾ ਪੈਣਾ ਹੈ। ਹੁਣ ਸਰਕਾਰ ਨੇ ਐਲਾਨ ਕਰਤਾ ਵੀ 26 ਤਰੀਕ ਤੋਂ ਪਹਿਲਾਂ ਪਹਿਲਾਂ ਗ੍ਰਾਮ ਸਭਾਵਾਂ ਦੇ ਮਤੇ ਪਵਾ ਕੇ ਲੋਕਾਂ ਨੂੰ ਦੱਸੋ ਵੀ ਇਸ ਕਾਨੂੰਨ ਦਾ ਇੰਨਾ ਵਧੀਆ ਤਰੀਕਾ ਹੈ, ਇੰਨੇ ਵਧੀਆ ਤਰੀਕੇ ਨਾਲ ਚਲਾਇਆ ਜਾਊ। ਭਾਈ, ਇਹਦੇ ਵਿੱਚ ਤਰੀਕਾ ਜਿਹੜਾ ਪਹਿਲਾਂ ਵਾਲਾ ਕਾਨੂੰਨ ਸੀ, ਉਹਦੇ ਬਾਰੇ ਕਿੰਨਾ ਕੁ ਲੋਕਾਂ ਨੂੰ ਪਹਿਲਾਂ ਤੁਹਾਨੂੰ ਜਾਗਰੂਕ ਕਰਤਾ, ਜਿਹੜਾ ਤੁਸੀਂ ਹੁਣ 4 ਦਿਨਾਂ ਵਿੱਚ ਕਰ ਦੇਂਗੇ? ਇਹ ਬਿਲਕੁਲ ਮਜ਼ਦੂਰਾਂ ਨਾਲ ਧੋਖਾ ਹੈ, ਮਜ਼ਦੂਰਾਂ ਨਾਲ ਬੇਇਨਸਾਫੀ ਹੈ। ਇਸ ਬੇਇਨਸਾਫੀ ਦੇ ਖਿਲਾਫ ਇਕੱਠੇ ਹੋ ਕੇ ਮਜ਼ਦੂਰਾਂ ਨੂੰ ਜ਼ਰੂਰ ਲੜਨਾ ਚਾਹੀਦਾ ਹੈ। ਸਾਰੇ ਪੰਜਾਬੀਆਂ, ਸਾਰੇ ਹਿੰਦੁਸਤਾਨੀਆਂ ਨੂੰ ਅਪੀਲ ਹੈ।